ਕਿ ਮੰਨ ਲਓ ਮਨਦੀਪ ਸਿੰਘ ਜਿੱਤ ਜਾਂਦੇ ਆ ਤਾਂ ਅੰਮ੍ਰਿਤਪਾਲ ਸਿੰਘ ਰਿਹਾ ਹੋ ਜਾਣਗੇ। ਨਹੀਂ, ਐਸਾ ਨਹੀਂ ਹੈ।
ਹੂੰ।
ਉਹ ਅਸੀਂ ਉਦੋਂ ਉਦੋਂ ਵੀ ਕਿਹਾ ਸੀਗਾ ਕਿ ਇਸ ਜਿੱਤ ਦੇ ਨਾਲ ਨਾ ਤੇ ਅੰਮ੍ਰਿਤਪਾਲ ਸਿੰਘ ਨੇ ਨਿਕਲਣਾ ਤੇ ਨਾ ਬਈ ਸੰਦੀਪ ਸਿੰਘ ਸੰਨੀ ਨੇ ਨਿਕਲਣਾ ਹੈ।
ਹਾਂਜੀ, ਇਹ ਤੇ ਤੁਸੀਂ ਸ਼ੁਰੂ ਤੋਂ ਕਲੀਅਰ ਕਰਦੇ ਆ ਰਹੇ ਹੋ ਗੱਲ। ਹੂੰ।
ਨਿਕਲਣਾ ਇਹ ਰਿਜ਼ਲਟ ਹੁੰਦਾ ਹੈ ਕਿ ਕੀ ਕੋਈ ਪੰਥਕ ਧਿਰ ਆਪਣਾ ਬੰਦਾ ਵਿਧਾਨ ਸਭਾ 'ਚ ਭੇਜ ਪਾਏਗੀ ਜਾਂ ਲੋਕ ਸਭਾ 'ਚ ਭੇਜ ਪਾਏਗੀ।
ਜੀ।
ਪਰ ਗੱਲ ਇਹ ਆ ਕਿ ਹੁਣ ਦੂਸਰੇ ਪੱਖ ਤੋਂ ਜੇ ਆਪਾਂ ਦੇਖੀਏ ਤਾਂ ਇਸ ਤਰ੍ਹਾਂ ਦੀਆਂ ਜੇ ਮੰਨ ਲਓ ਜ਼ਿਆਦਾ ਚੋਣਾਂ ਦੇ ਵਿੱਚ ਜ਼ਿਆਦਾ ਦਾਅਵੇਦਾਰੀਆਂ ਉਮੀਦਵਾਰੀਆਂ ਹੋਣਗੀਆਂ ਤਾਂ ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਇੱਕ ਵਾਰੀ ਤੇ ਮੈਨੂੰ ਲੱਗਦਾ ਕਿ ਹਾਲੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹ ਬਈ ਇਹਨਾਂ ਦੀ ਜਿਹੜੀ ਵੋਟ ਵਗੈਰਾ ਹੈ ਵੀ ਬਿਲਕੁਲ ਥੋੜ੍ਹੀ ਆ।
ਹੂੰ।
ਮੈਨੂੰ ਹਾਲੇ ਵੀ ਲੱਗਦਾ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਬਹੁਤ ਹਾਲੇ ਵੀ ਬਹੁਤ ਮਜ਼ਬੂਤ ਲੜਾਈ ਦੇ ਸਕਦੇ ਆ।
ਜੀ।
ਹਾਂ, ਇਹ ਹੁੰਦਾ ਕਿ ਜਦੋਂ ਲਗਾਤਾਰ ਇਸ ਤਰ੍ਹਾਂ ਦੇ ਇਲੈਕਸ਼ਨ ਇੱਕੋ ਏਜੰਡੇ ਤੇ ਲੜੇ ਜਾਣ ਕਿ ਫਲਾਣਿਆਂ ਨੇ ਆ ਬਈ ਆਹ ਕੀਤਾ ਤੇ ਇਹ ਇਹਦੇ ਰਿਸ਼ਤੇਦਾਰ ਨੂੰ ਜਿਤਾ ਦਿਓ, ਕਿਉਂਕਿ ਸਰਬਜੀਤ ਸਿੰਘ ਨੂੰ ਜਿਤਾ ਦਿੱਤਾ ਗਿਆ ਅੱਗੇ, ਫਿਰ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਦਿੱਤਾ ਗਿਆ, ਵੀ ਇਹ ਸਿਲਸਿਲਾ ਕਿੰਨੀ ਦੇਰ ਤੱਕ ਚੱਲੇਗਾ?
ਹੂੰ। ਜੀ।
ਕਿਉਂਕਿ ਦੇਖੋ ਇਹਦੇ ਵਿੱਚ ਕੀ ਹੈ ਕਿ ਜ਼ਿਆਦਾਤਰ ਏਜੰਡਾ ਜਾਂ ਡਿਵੈਲਪਮੈਂਟ ਉਹ ਸਾਰੀਆਂ ਚੀਜ਼ਾਂ ਨਹੀਂ ਦੇਖੀਆਂ ਜਾਂਦੀਆਂ, ਇੱਕ ਸੈਂਟੀਮੈਂਟ ਕੰਮ ਕਰਦਾ ਹੈ।
ਹਾਂ, ਬਿਲਕੁਲ। ਜੀ।
ਉਹ ਸੈਂਟੀਮੈਂਟ ਕਿੰਨਾ ਕੁ ਲੰਮਾ ਸਾਥ ਦਿੰਦਾ ਕਿਸੇ ਵੀ ਧਿਰ ਦਾ, ਉਹ ਉਹ ਇੱਕ ਸਵਾਲ ਤੇ ਬਣਿਆ ਰਹੇਗਾ ਸਰ।
ਹਾਂ, ਬਿਲਕੁਲ। ਹੂੰ, ਅਭੀ ਥੋੜ੍ਹਾ ਚਿਰ ਉਸ ਚੀਜ਼ ਦਾ ਪ੍ਰਭਾਵ ਰਹਿੰਦਾ ਜਾਂ ਉਹ ਲੰਬੇ ਸਮੇਂ ਤੱਕ ਚੱਲਦਾ ਰਹਿੰਦਾ।
ਹਾਂ ਜੀ ਬਿਲਕੁਲ
ਖੈਰ ਮਿੰਟੂ ਜੀ, ਇੱਕ ਕਮੈਂਟ ਹੋਰ ਪੜ੍ਹ ਕੇ ਮੈਂ ਇਸੇ ਗੱਲ ਨੂੰ ਥੋੜ੍ਹਾ ਜਿਹਾ ਅੱਗੇ ਤੋਰਦਾ। ਹਰਮਨ ਜੀ ਕਹਿ ਰਹੇ ਨੇ ਕਿ ਭਾਈ ਮਨਦੀਪ ਸਿੰਘ ਜੀ ਜਿੱਤਣਗੇ, ਕਿਉਂਕਿ ਅੱਜ ਪਹਿਲੀ ਮੀਟਿੰਗ ਸੀ ਤਰਨਤਾਰਨ ਸਾਹਿਬ ਦੇ ਵਿੱਚ ਤੇ ਕਹਿੰਦੇ ਲੋਕ ਆਪ ਮੁਹਾਰੇ ਆ ਰਹੇ ਸੀਗੇ ਤੇ ਮਾਨ ਸਾਹਿਬ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਵੀ ਹਮਾਇਤ ਕੀਤੀ।
ਹਾਂ, ਮੈਂ ਉਹੀ ਕਹਿ ਰਿਹਾ ਨਾ, ਸੈਂਟੀਮੈਂਟ ਹੈ ਉਹ ਤਾਂ। ਹਾਂ, ਉਹ ਬੜਾ ਰੌਚਕ ਫੈਕਟ ਹੈ। ਹੁਣ ਇਸ ਵੇਲੇ ਜੇ ਆਪਾਂ ਦੇਖੀਏ ਤਾਂ ਅਕਾਲੀ ਦਲ ਅੰਮ੍ਰਿਤਸਰ ਨੇ ਹਮਾਇਤ ਦੇ ਕੇ ਇੱਕ ਤਰ੍ਹਾਂ ਨਾਲ ਰਸਤਾ ਖੋਲ੍ਹ ਦਿੱਤਾ ਕਿ ਦੂਜੀਆਂ ਪੰਥਕ ਧਿਰਾਂ ਜਿਹੜੀਆਂ ਨੇ, ਜਿਵੇਂ ਅਕਾਲੀ ਦਲ, ਨਵਾਂ ਅਕਾਲੀ ਦਲ ਹੈ ਜਿਹੜਾ ਖਾਸ ਤੌਰ ਤੇ, ਉਹ ਕੋਸ਼ਿਸ਼ ਕਰ ਰਹੇ ਸਨ ਕਿ ਬਈ ਅਸੀਂ ਕੋਈ ਉਮੀਦਵਾਰ ਉਤਾਰੀਏ ਮੈਦਾਨ ਦੇ ਵਿੱਚ, ਜੇਕਰ ਇੱਧਰੋਂ ਕੋਈ ਉਮੀਦਵਾਰ ਹੋਰ ਦਿੱਤਾ ਜਾਂਦਾ ਤਾਂ ਉਹਨਾਂ ਨੇ ਵੀ ਫਿਲਹਾਲ ਤੇ ਮੇਰੇ ਖਿਆਲ ਦੇ ਨਾਲ ਆਪਦੀ ਤਿਆਰੀ ਜਿਹੜੀ ਹੈ ਉਹਨੂੰ ਪੂਰਨ ਤੌਰ ਤੇ ਵਿਰਾਮ ਦੇ ਦਿੱਤਾ।
ਹੂੰ। ਜੀ। ਹੂੰ ਹੂੰ। ਜੀ। ਹੂੰ।
ਅਕਾਲੀ ਦਲ ਬਾਦਲ ਨੇ ਤਾਂ ਇਲੈਕਸ਼ਨ ਲੜਨੀ ਹੀ ਲੜਨੀ ਸੀ, ਦੇਖੋ ਇਹਨਾਂ ਦਾ ਆਧਾਰ ਹੈ, ਕਿਉਂਕਿ ਜੇ ਆਪਾਂ ਵੇਖੀਏ ਤਾਂ ਦੋ ਇਲੈਕਸ਼ਨ ਲਗਾਤਾਰ ਜਿੱਤੇ ਨੇ ਉੱਥੋਂ, ਇਹਨਾਂ ਦਾ ਆਧਾਰ ਤੇ ਹੈ।
ਹੂੰ। ਜੀ।
ਤਾਂ ਇਹ ਖਾਲੀ ਮੈਦਾਨ ਛੱਡ ਕੇ ਆਪਦਾ ਆਧਾਰ ਕਿਉਂ ਗਵਾਉਣਗੇ? ਜਿੰਨਾ ਵੀ ਹੈ ਜੋ ਵੀ ਹੈ ਇਹ ਵੀ ਕੋਸ਼ਿਸ਼ ਕਰਨਗੇ। ਭਾਜਪਾ ਨਵਾਂ ਪਲੇਅਰ ਹੈ ਇੱਕ ਤਰ੍ਹਾਂ ਨਾਲ ਕਹਿ ਲਓ, ਉੱਥੇ ਉਹ ਨਵੀਂ ਅਜ਼ਮਾਇਸ਼ ਦੇ ਵਿੱਚ ਆ।
ਹੂੰ। ਜੀ।
ਪਰ ਸਿਮਰਨਜੀਤ ਸਿੰਘ ਮਾਨ ਨੇ ਸ਼ਾਇਦ ਇਹ ਗੱਲ ਸੋਚੀ ਆ ਕਿ ਅਕਾਲੀ ਦਲ ਬਾਦਲ ਨੇ ਜਿਸ ਤਰ੍ਹਾਂ ਖਤਾ ਖਾਧੀ ਲੋਕ ਸਭਾ ਇਲੈਕਸ਼ਨ 'ਚ, ਕਿਉਂਕਿ ਆਪਾਂ ਦੇਖੀਏ ਨਾ ਤਾਂ ਕੁਝ ਇਹਨਾਂ ਦੇ ਅੰਦਰੂਨੀ ਵੀ ਤੁਹਾਨੂੰ ਪਤਾ ਮਤਭੇਦ ਬਾਹਰ ਆ ਗਏ ਸਨ, ਖਾਸ ਤੌਰ ਤੇ ਜਦੋਂ ਬਾਦਲ ਫੈਮਿਲੀ ਤੇ ਕੈਰੋਂ ਫੈਮਿਲੀ ਉਹ ਇੱਕ ਬਾਹਰੀ ਰੂਪ ਦੇ ਵਿੱਚ ਹੀ ਕਹਿ ਲਓ ਕਿ ਇੱਕ ਡਿਸਪਿਊਟ 'ਚ ਆਏ ਕਹਿ ਲਓ,
ਹੂੰ। ਜੀ।
ਹੂੰ।
ਤੇ ਉਹ ਮਤਭੇਦ ਕੀ ਸੀਗਾ? ਮਤਭੇਦ ਸੀਗਾ ਕਿ ਇਲੈਕਸ਼ਨ ਛੱਡ ਦਿੱਤਾ ਜਾਵੇ।
ਜੀ।
ਕੈਰੋਂ ਸਾਹਿਬ ਕੀ ਕਹਿ ਰਹੇ ਸਨ? ਕਿਉਂਕਿ ਜੋ ਲੱਬੋ ਲਬਾਬ ਹੈ ਸਾਰੀ ਕਹਾਣੀ ਦਾ, ਕਿੱਥੋਂ ਮਤਲਬ ਕਿ ਉਹ ਦੂਰ ਹੋਏ ਜਾਂ ਉਹ ਦੂਰੀਆਂ ਬਹੁਤ ਜ਼ਿਆਦਾ ਫਾਸਲੇ ਤੇ ਲੈ ਗਈਆਂ ਇੱਕ ਦੂਜੇ ਰਿਸ਼ਤੇਦਾਰਾਂ ਨੂੰ, ਤਾਂ ਉੱਥੇ ਇਹੀ ਕਿਹਾ ਗਿਆ ਸੀਗਾ ਕਿ ਆਪਾਂ ਇਹ ਇਲੈਕਸ਼ਨ ਖਡੂਰ ਸਾਹਿਬ ਵਾਲਾ ਛੱਡ ਦਈਏ ਇਹਨਾਂ ਦੇ ਹੱਕ 'ਚ, ਤੇ ਉਹਦੇ ਬਦਲੇ ਸਾਨੂੰ ਕਈ ਸੀਟਾਂ ਤੇ ਫਾਇਦਾ ਹੋ ਸਕਦਾ।
ਹੂੰ। ਹਾਂ, ਵੱਧ ਗਏ ਬਾਅਦ ਦੇ ਵਿੱਚ। ਹੂੰ। ਜੀ।
ਇਹ ਫਾਰਮੂਲਾ ਸੀ।
ਹੂੰ।
ਪਰ ਦੂਜੇ ਪਾਸੇ ਕੁਝ ਇਹਨਾਂ ਦੇ ਜਿਹੜੇ ਬੰਦੇ ਸੀਗੇ, ਉਹਨਾਂ ਦਾ ਮਤ ਇਹ ਸੀਗਾ ਕਿ ਹੁਣ ਜਿੱਦਾਂ ਮਤਲਬ ਜੋਸ਼ੀ ਖਲੋਤੇ ਆ ਜਾਂ ਸ਼ਰਮਾ ਜੀ ਖਲੋਤੇ ਆ, ਤਾਂ ਫਿਰ ਅੰਮ੍ਰਿਤਪਾਲ ਸਿੰਘ ਨੂੰ ਸਪੋਰਟ ਜੇ ਦੇਵਾਂਗੇ ਤੇ ਉਹਨਾਂ ਦਾ, ਯਾਨੀ ਜਿਹੜੇ ਨਾਨ ਸਿੱਖ ਚਿਹਰੇ ਆ ਸਾਡੇ, ਉਹਨਾਂ ਦਾ ਨੁਕਸਾਨ ਹੋ ਜਾਏਗਾ।
ਜੀ।
ਤਾਂ ਇਸੇ ਕਰਕੇ ਹੀ ਇਹ ਕਹਾਣੀ ਜਿਹੜੀ ਅੱਗੇ ਵਧੀ ਹੈ। ਤਾਂ ਮੇਰੇ ਖਿਆਲ ਦੇ ਨਾਲ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਕਿਤੇ ਨਾ ਕਿਤੇ ਇਸ ਗੱਲ ਤੇ ਕੰਮ ਕੀਤਾ ਕਿ ਜਿੱਤਣਾ ਤੇ ਅਸੀਂ ਹੈ ਨਹੀਂ, ਤੇ ਅੱਗਾ ਤਾਂ ਨਾ ਮਾਰੀਏ।
ਹੂੰ। ਹੂੰ।
ਅੱਗਾ ਮਾਰਨ ਦਾ ਮਤਲਬ ਹੁੰਦਾ ਕਿ ਗਾਂਹ ਵਾਲੀ ਸੰਭਾਵਨਾ ਤਾਂ ਨਾ ਖਤਮ ਕਰੀਏ।
ਜੀ। ਬਿਲਕੁਲ।
ਇਸ ਕਰਕੇ ਇਹਨਾਂ ਨੇ ਐਤਕੀ ਸਮੇਂ ਦੀ ਨਬਜ਼ ਟਟੋਲ ਲਈ ਕਿ ਬਈ ਇਹਨਾਂ ਨੂੰ ਮੌਕਾ ਦੇ ਦਿਓ, ਜਿੱਤ ਗਏ ਹਾਰ ਗਏ ਠੀਕ ਆ, ਆਪਾਂ ਸੁਰਖਰੂ ਆ ਤੇ ਹਾਂਜੀ ਅਗਲੇ ਵੀਹ ਸੌ ਸਤਾਈ ਵਾਲੇ ਇਲੈਕਸ਼ਨ 'ਚ, ਕਿਉਂਕਿ ਮਾਨ ਸਾਹਿਬ ਹੋਰਾਂ ਨੂੰ ਪਤਾ ਹੁੰਦਾ ਵੀ ਅਸੀਂ ਇੱਕ ਅੱਧੀ ਜਿਤਾ ਲਿਆ ਤੇ ਬਹੁਤ ਆ, ਬੱਲੇ ਬੱਲੇ ਆ।
ਹੂੰ। ਜੀ। ਬਣੀ ਵੀ ਰਹਿ ਜਾਂਦੀ ਹੈ ਇਹਨਾਂ ਦੀ। ਜੀ ਜੀ।
ਤਾਂ ਦੇਖਦੇ ਹਾਂ, let's see ਕੀ ਹੁੰਦਾ। ਪਰ ਇੱਕ ਇੰਟਰਸਟਿੰਗ ਚੀਜ਼ ਆ ਹੋਰ ਵਾਪਰੀ ਹੈ, ਉਹ ਵੀ ਸਿਆਸੀ ਤੌਰ ਤੇ ਬੜੀ ਦਿਲਚਸਪ ਹੈ, ਮੈਂ ਨਾਲ ਜੋੜ ਦਿੰਦਾ।